ਉਹ ਕੀਤਾ ਹੋਇਆ। ਇਹ ਸਾਰੇ ਗੁਰਸਿੱਖ ਉਹ ਸਨ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਅਤੇ ਜੋ ਲਾਪਤਾ ਪਾਵਨ ਸਰੂਪ ਹੋਏ ਸਨ, ਉਹਨਾਂ ਦਾ ਇਨਸਾਫ ਮੰਗ ਰਹੇ ਸਨ। ਆ ਅਖੌਤੀ ਅਕਾਲੀ ਦਲ ਦੀ ਸਰਕਾਰ ਵੱਲੋਂ, ਬਰਨਾਲਾ ਸਰਕਾਰ ਵੱਲੋਂ ਜੋ ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਚਾਰ ਗੁਰਸਿੱਖਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਆ ਉਹਨਾਂ ਦੇ ਮਾਪੇ ਅਜੇ ਤੱਕ ਜਿਹੜਾ ਇਨਸਾਫ ਮੰਗ ਰਹੇ ਆ। ਆ ਇੱਧਰਲੇ ਪਾਸੇ ਬਹਿਬਲ ਗੋਲੀ ਕਾਂਡ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਉਹ ਉਹਦੀਆਂ ਜਿਹੜੀਆਂ ਆ ਇਹ ਖਬਰਾਂ ਆ। ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸਿੱਖ ਕੌਮ ਦੇ ਗਦਾਰ ਪੰਥ ਦੋਖੀ ਸੁਖਬੀਰ ਬਾਦਲ ਦੇ ਉੱਤੇ ਜੁਝਾਰੂ ਭਾਈ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਗਈ। ਉਹ ਦੁਸ਼ਟ ਤਾਂ ਭਾਵੇਂ ਬਚ ਗਿਆ, ਲੇਕਿਨ ਉਸ ਤੋਂ ਬਾਅਦ ਬਾਦਲ ਜੁੰਡਲੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਬੜਾ ਚੀਕ ਚਿਹਾੜਾ ਪਾਇਆ ਜਾ ਰਿਹਾ ਆ ਤੇ ਉਸ ਦਿਨ ਬਾਦਲ ਦਲ ਦੇ ਹੀ ਇੱਕ ਗੁੰਡੇ ਦੇ ਵੱਲੋਂ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਉਤਾਰ ਦਿੱਤੀ ਗਈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਿਹੜਾ ਕਾਰਜਕਾਰੀ ਪ੍ਰਧਾਨ ਭੂੰਦੜ ਆ, ਉਹ ਇਸ ਮਾਮਲੇ ਦੇ ਉੱਤੇ ਚੁੱਪ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਵੀ ਚੁੱਪੀ ਧਾਰਨ ਕੀਤੀ ਹੋਈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜੋ ਆਪਣੇ ਆਪ ਨੂੰ ਪੰਥ ਪ੍ਰਸਤ ਵੀ ਅਖਵਾਉਂਦੇ ਆ, ਉਹ ਵੀ ਜਾਂ ਤਾਂ ਇਸ ਮਾਮਲੇ ਦੇ ਉੱਤੇ ਚੁੱਪ ਰਹੇ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਵਾਪਰ ਹੀ ਜਾਂਦੀਆਂ ਹੁੰਦੀਆਂ। ਕਿੰਨਾ ਸ਼ਰਮਨਾਕ ਬਿਆਨ ਆ ਤੇ ਇਹਨਾਂ ਸਾਰਿਆਂ ਦੇ ਲਈ ਕਿੰਨੀ ਸ਼ਰਮਨਾਕ ਗੱਲ ਆ ਕਿ ਜਿਨ੍ਹਾਂ ਸੰਸਥਾਵਾਂ ਨੇ ਸਿੱਖ ਕੌਮ ਦੀ ਦਸਤਾਰ ਬਾਰੇ ਪ੍ਰਚਾਰ ਪ੍ਰਸਾਰ ਕਰਨਾ ਸੀ, ਦਸਤਾਰ ਦੀ ਅਹਿਮੀਅਤ ਬਾਰੇ ਲੋਕਾਂ ਨੂੰ ਦੱਸਣਾ ਸੀ, ਦਸਤਾਰ ਦੇ ਸਤਿਕਾਰ ਬਾਰੇ, ਉਹੀ ਜਿਹੜੀਆਂ ਸੰਸਥਾਵਾਂ ਆ ਉਹ ਲੱਥੀ ਹੋਈ ਦਸਤਾਰ ਨੂੰ ਜਾਂ ਤਾਂ ਠੀਕ ਠਹਿਰਾਏ ਠਹਿਰਾ ਰਹੀਆਂ ਨੇ ਤੇ ਜਾਂ ਚੁੱਪ ਆ। ਸਿੱਖਾਂ ਦੀਆਂ ਦਸਤਾਰਾਂ ਲਾਹੁਣਾ ਇਹ ਇਹਨਾਂ ਦੇ ਲਈ ਕੋਈ ਨਵੀਂ ਗੱਲ ਨਹੀਂ ਆ। ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰੀ ਸੀ। ਆ ਮੈਂ ਤੁਹਾਨੂੰ ਕੁਝ ਅਖਬਾਰਾਂ ਦਿਖਾਉਂਦਾ ਆ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਸਮੇਂ-ਸਮੇਂ ਦੇ ਉੱਤੇ ਸਿੱਖਾਂ ਦੀਆਂ ਜਿਹੜੀਆਂ ਦਸਤਾਰਾਂ ਆ ਉਹ ਉਤਾਰੀਆਂ ਅਤੇ ਸਿੱਖ ਸੰਗਤਾਂ ਦੇ ਉੱਤੇ ਜ਼ੁਲਮ ਤਸ਼ੱਦਦ ਢਾਇਆ। ਹੁਣ ਇਹ ਕਹਿ ਰਹੇ ਆ ਨਾ ਕਿ ਸ੍ਰੀ ਦਰਬਾਰ ਸਾਹਿਬ ਦੇ ਬਾਹਰ-ਬਾਰ ਜਿਹੜੀ ਗੋਲੀ ਆ ਉਹ ਚੱਲੀ। ਤੁਸੀਂ ਦੇਖੋ ਕਿ ਇਹ ਖੁਦ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ, ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਜ਼ੁਲਮ ਅਤੇ ਤਸ਼ੱਦਦ ਕਰਦੇ ਰਹੇ ਆ, ਇਹ ਅਖਬਾਰਾਂ ਉਸ ਗੱਲ ਦੀਆਂ ਗਵਾਹ ਆ।
ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਰਾਹ ਬੰਦ ਕਰਕੇ ਬਣਾਇਆ ਬੰਦੀ। ਟਾਸਕ ਫੋਰਸ ਨੇ ਸਿੱਖ ਸੰਗਤਾਂ ਨੂੰ ਛੱਲੀਆਂ ਵਾਂਗ ਕੁੱਟਿਆ, ਨਿਹੰਗ ਸਿੰਘ ਦਾ ਜ਼ਬਰਦਸਤੀ ਲਾਹਿਆ ਦਮਾਲਾ। ਇਹ ਸੋਲਾਂ ਸਤੰਬਰ ਤੇ ਦੋ ਹਜ਼ਾਰ ਵੀਹ ਦੀ ਅਖਬਾਰ ਆ। ਉਦੋਂ ਵੀ ਇਹਨਾਂ ਨੇ ਸਿੱਖ ਨੌਜਵਾਨਾਂ ਦੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੇ ਲਈ ਜੂਝ ਰਹੇ ਸਨ ਸ਼ਾਂਤਮਈ ਤਰੀਕੇ ਦੇ ਨਾਲ, ਇਹਨਾਂ ਨੇ ਦਸਤਾਰਾਂ ਉਤਾਰੀਆਂ ਤੇ ਡਾਂਗਾਂ ਦੇ ਨਾਲ ਉਹਨਾਂ ਨੂੰ ਜਿਹੜਾ ਕੁੱਟਿਆ ਗਿਆ, ਸਿੱਖਾਂ ਦੇ ਕਕਾਰ ਤੱਕ ਜਿਹੜੇ ਆ ਉਹ ਉਤਾਰ ਲਏ ਗਏ। ਉਦੋਂ ਫਿਰ ਸ਼੍ਰੋਮਣੀ ਕਮੇਟੀ ਨੇ ਜਾਂ ਇਹਨਾਂ ਦੀ ਕਿਸੇ ਅੰਤਰਿਮ ਕਮੇਟੀ ਨੇ ਜਾਂ ਕਿਸੇ ਹੋਰ ਨੇ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਗੱਲ ਆ ਉਹ ਕਿਉਂ ਨਾ ਕੀਤੀ? ਹੁਣ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਆ ਉਹ ਮਾਰਨ ਦਾ ਯਤਨ ਕੀਤਾ ਸੁਖਬੀਰ ਬਾਦਲ ਨੂੰ ਤੇ ਉਹਨੂੰ ਪੰਥ ਵਿੱਚੋਂ ਛੇਕਿਆ ਜਾਵੇ, ਤੇ ਆਹ ਜਿਹੜੇ ਕਾਰੇ ਉਹ ਤੁਸੀਂ ਕੀਤੇ ਸੀ। ਉਦੋਂ ਫਿਰ ਤੁਸੀਂ ਸਾਰੇ ਕਿਹੜੀਆਂ ਖੁੱਡਾਂ 'ਚ ਵੜੇ ਸੀ? ਆਹ ਤੁਹਾਨੂੰ ਇੱਕ ਹੋਰ ਅਖਬਾਰ ਦਿਖਾਉਂਦਾ ਆ। ਜਦੋਂ ਸ਼੍ਰੋਮਣੀ ਕਮੇਟੀ ਨੇ ਧਰਮੀ ਗੁਰਸਿੱਖਾਂ ਨੂੰ ਡਾਂਗਾਂ ਤਲਵਾਰਾਂ ਨਾਲ ਮਾਰਿਆ ਕੁੱਟਿਆ, ਆ ਦੇਖੋ ਕਿਵੇਂ ਲਹੂ ਲੁਹਾਨ ਜਿਹੜਾ ਆ ਉਹ ਕੀਤਾ ਹੋਇਆ। ਇਹ ਸਾਰੇ ਗੁਰਸਿੱਖ ਉਹ ਸਨ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਅਤੇ ਜੋ ਲਾਪਤਾ ਪਾਵਨ ਸਰੂਪ ਹੋਏ ਸਨ ਉਹਨਾਂ ਦਾ ਇਨਸਾਫ ਮੰਗ ਰਹੇ ਸਨ। ਆ ਅਖੌਤੀ ਅਕਾਲੀ ਦਲ ਦੀ ਸਰਕਾਰ ਵੱਲੋਂ, ਬਰਨਾਲਾ ਸਰਕਾਰ ਵੱਲੋਂ ਜੋ ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਚਾਰ ਗੁਰਸਿੱਖਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ। ਆ ਉਹਨਾਂ ਦੇ ਮਾਪੇ ਅਜੇ ਤੱਕ ਜਿਹੜਾ ਇਨਸਾਫ ਮੰਗ ਰਹੇ ਆ। ਆ ਇੱਧਰਲੇ ਪਾਸੇ ਬਹਿਬਲ ਗੋਲੀ ਕਾਂਡ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਉਹ ਉਹਦੀਆਂ ਜਿਹੜੀਆਂ ਆ ਇਹ ਖਬਰਾਂ ਆ। ਸੋ ਉਦੋਂ ਜਿਹੜੇ ਇਹ ਬਾਦਲ ਕੇ ਹੈ ਉਦੋਂ ਫਿਰ ਕਿਉਂ ਚੁੱਪ ਸਨ? ਉਦੋਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਫਿਰ ਸਾਰੀ ਕਿਉਂ ਚੁੱਪ ਸੀ? ਉਦੋਂ ਕਿਉਂ ਨਹੀਂ ਕਿਹਾ ਗਿਆ ਕਿ ਇਹਨਾਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ? ਤੁਹਾਡੇ ਜਿਹੜੀ ਕੀਤੇ ਜਿਹੜੇ ਕਾਰੇ ਨਾ ਉਹੀ ਹੁਣ ਤੁਹਾਡੇ ਸਾਹਮਣੇ ਆ ਰਹੇ ਆ। ਸਮੇਂ-ਸਮੇਂ ਦੇ ਉੱਤੇ ਜਿਹੜਾ ਸਿੱਖ ਹੁੰਦਾ ਨਾ ਉਹ ਤਾਂ ਕਿਸੇ ਦੀ ਵੀ ਜਿਹੜੀ ਦਸਤਾਰ ਨਹੀਂ ਉਤਾਰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਦਸਤਾਰ ਇਹ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਤਾਜ ਆ, ਇਹ ਤੇ ਇਹ ਇਕੱਲੀ ਕਿਸੇ ਸਿੱਖ ਦੀ ਦਸਤਾਰ ਨਹੀਂ, ਇਹ ਤੇ ਗੁਰੂ ਸਾਹਿਬ ਜੀ ਦੀ ਜਿਹੜੀ ਆ ਉਹ ਬਖਸ਼ਿਸ਼ ਆ। ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰ ਦਿੱਤੀ ਸੀ ਕਥੂ ਨੰਗਲ ਵਿੱਚ। ਇੱਕ ਵਾਰ ਨਾ ਹਿੰਦੂਤਵੀਆਂ ਨੇ ਐਲਾਨ ਕੀਤਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੱਗ ਆ ਉਹ ਉਤਾਰਾਂਗੇ। ਅਖਬਾਰਾਂ ਵਿੱਚ ਬਿਆਨ ਵੀ ਦਿੱਤੇ ਫਿਰਕੂ ਹਿੰਦੂਤਵੀਆਂ ਨੇ, ਸ਼ਿਵ ਸੈਨਾ ਵਾਲਿਆਂ ਨੇ। ਤੇ ਜਿਹੜੀਆਂ ਪੰਥਕ ਅਤੇ ਖਾਲਿਸਤਾਨੀ ਜਥੇਬੰਦੀਆਂ ਕਿਸੇ ਕਾਰਨ ਕਰਕੇ, ਕਿਸੇ ਵਖਰੇਵੇਂ ਨੂੰ ਲੈ ਕਰਕੇ ਜਾਂ ਕੋਈ ਹੋਰ ਮਤਭੇਦ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ, ਉਹਨਾਂ ਸਾਰੀਆਂ ਜਥੇਬੰਦੀਆਂ ਨੇ ਉਸ ਸਮੇਂ ਜਿਹੜਾ ਸਟੈਂਡ ਆ ਉਹ ਲਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਹੜੇ ਬਿਆਨ ਦਿੱਤੇ ਤੇ ਪੰਥ ਦੋਖੀਆਂ ਨੂੰ ਜਿਹੜਾ ਆ ਲਲਕਾਰਿਆ ਸੀ। ਅਸੀਂ ਖੁਦ ਖਾਲਸਾ ਫਤਿਹਨਾਮਾ ਦੇ ਵੱਲੋਂ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਜਿਹੜਾ ਸਖਤ ਸਟੈਂਡ ਲਿਆ, ਦਲ ਖਾਲਸਾ ਨੇ ਵੀ ਸਖਤ ਸਟੈਂਡ ਲਿਆ ਤੇ ਹੋਰ ਵੀ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਇਕੱਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਨਹੀਂ, ਇਹ ਸਿੱਖ ਕੌਮ ਦੀ ਪੱਗ ਨੂੰ ਜਿਹੜਾ ਹੱਥ ਪਾਉਣ ਜਾ ਰਹੇ ਆ। ਤੇ ਹੁਣ ਜਦੋਂ ਇੱਕ ਆ ਬਾਦਲਾਂ ਦੇ ਯੂਥ ਵਿੰਗ ਦੇ ਕਿਸੇ ਅਹੁਦੇਦਾਰ ਨੇ ਪੱਗ ਉਤਾਰੀ ਏ ਭਾਈ ਨਰੈਣ ਸਿੰਘ ਚੌੜਾ ਦੀ, ਤੇ ਤੁਸੀਂ ਦੇਖੋ ਕਿ ਜਾਂ ਤਾਂ ਇਹ ਲੋਕ ਉਸ ਲੱਥੀ ਹੋਈ ਪੱਗ ਨੂੰ ਠੀਕ ਠਹਿਰਾ ਰਹੇ ਆ ਤੇ ਜਾਂ ਇਹ ਕਹਿ ਰਹੇ ਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਜਾਂ ਇਹਨਾਂ ਨੇ ਜਿਹੜੀ ਚੁੱਪੀ ਧਾਰਨ ਕੀਤੀ ਹੋਈ ਏ। ਸੋ ਇਹ ਗੱਲਾਂ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ। ਅੱਜ ਜੋ ਕੁਝ ਬਾਦਲਕਿਆਂ ਦੇ ਹਾਲਾਤ ਬਣ ਚੁੱਕੇ ਆ, ਇਸੇ ਕਾਰਨਾਂ ਕਰਕੇ ਹੀ ਆ ਨਾ, ਕਿਉਂਕਿ ਇਹਨਾਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਬਾਦਲ ਨੂੰ ਹੀ ਆਪਣਾ ਜਿਹੜਾ ਗੁਰੂ ਆ ਮੰਨ ਲਿਆ ਹੋਇਆ। ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣ ਸਤਿਕਾਰ ਦਾ ਕੋਈ ਜਿਹੜਾ ਫਿਕਰ ਆ ਉਹ ਨਹੀਂ ਰਿਹਾ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੁੰਦੀਆਂ, ਤੁਸੀਂ ਕਦੀ ਇਹਨਾਂ ਲੋਕਾਂ ਦੇ ਜਿਹੜੇ ਬਿਆਨ ਆ ਉਹ ਦੇਖੇ ਕਦੀ? ਜਦੋਂ ਸਿੰਘਾਂ ਨੂੰ ਜਿਹੜਾ ਸ਼ਹੀਦ ਕੀਤਾ ਜਾ ਰਿਹਾ ਹੁੰਦਾ ਸੀ ਬਾਦਲ ਸਰਕਾਰ ਦੇ ਰਾਜ ਦੇ ਵਿੱਚ, ਕਦੀ ਆ ਅੰਤਰਿਮ ਕਮੇਟੀ ਜਾਂ ਬਾਦਲ ਦਲ ਦੀ ਜਿਹੜੀ ਜੁੰਡਲੀ ਹੁਣ ਰੌਲਾ ਪਾਉਂਦੀ ਫਿਰਦੀ ਆ, ਕਦੀ ਉਸ ਸਮੇਂ ਇਹਨਾਂ ਨੇ ਜਿਹੜੀ ਨਿਖੇਧੀ ਆ ਉਹ ਕੀਤੀ? ਹੁਣ ਜਿਹੜੇ ਭਾਈ ਨਰੈਣ ਸਿੰਘ ਚੌੜਾ ਨੂੰ ਛੇਕਣ ਦੀਆਂ ਗੱਲਾਂ ਕਰ ਰਹੇ ਆ ਪੰਥ ਦੇ ਵਿੱਚੋਂ, ਉਦੋਂ ਫਿਰ ਤੁਸੀਂ ਸਾਰੇ ਕਿੱਥੇ ਚਪਣੀ ਦੇ ਵਿੱਚ ਨੱਕ ਡੋਬ ਕੇ ਮਰੇ ਹੋਏ ਸੀ? ਜੇ ਉਦੋਂ ਨਹੀਂ ਸੀ ਮਰੇ ਤੇ ਹੁਣ ਮਰ ਜਾਓ, ਜਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਹਾਲਾਤ ਆ ਉਹ ਬਣ ਚੁੱਕੇ ਹੋਏ ਆ। ਕੌਮ ਤੁਹਾਨੂੰ ਕਦੇ ਵੀ ਜਿਹੜੇ ਮਾਫ ਆ ਉਹ ਨਹੀਂ ਕਰੇਗੀ। ਤੇ ਜਿਹਨੇ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਵੀ ਲਾਹੀ ਆ ਨਾ, ਉਸ ਦੁਸ਼ਟ ਨੂੰ ਅਸੀਂ ਇਹ ਕਹਿ ਦੇਣਾ ਚਾਹੁੰਦੇ ਆ ਕਿ ਤੂੰ ਆਪਣੇ ਕੀਤੇ ਕਾਰੇ ਦੀ ਜਿਹੜੀ ਸਜ਼ਾ ਆ ਉਹ ਭੁਗਤ ਕੇ ਰਹੇਗਾ। ਸਿੱਖ ਕੌਮ ਤੈਨੂੰ ਮਾਫ ਨਹੀਂ ਕਰੇਗੀ। ਚੁੱਪ ਕਰਕੇ ਤੇ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਕਰ ਦੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਉੱਥੇ ਜਿਹੜਾ ਆ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਜਿਹੜਾ ਪੈਰੀਂ ਆ ਉਹ ਪੈ ਜਾ। ਇਸੇ ਤਰ੍ਹਾਂ ਭਾਈ ਨਰੈਣ ਸਿੰਘ ਚੌੜਾ ਦੇ ਪਰਿਵਾਰ ਦੇ ਕੋਲੋਂ ਵੀ ਜਿਹੜੀ ਮਾਫੀ ਆ ਉਹ ਮੰਗ, ਉਹਨਾਂ ਦੀ ਸਿੰਘਣੀ ਦੇ ਕੋਲੋਂ, ਉਹਨਾਂ ਦੇ ਪੁੱਤਰਾਂ ਦੇ ਕੋਲੋਂ, ਤੇ ਤੈਨੂੰ ਜਿਹੜੀ ਦਸਤਾਰ ਆ ਭਾਈ ਨਰੈਣ ਸਿੰਘ ਚੌੜਾ ਦੀ ਇਹ ਦੇਣੀ ਪਏਗੀ। ਦਸਤਾਰ ਦਿੱਤੇ ਤੋਂ ਬਿਨਾਂ ਨਹੀਂ ਗੱਲ ਹੁਣ ਸਰਨੀ, ਇੱਦਾਂ ਹੁਣ ਗੱਲ ਨਹੀਂ ਬਣਨੀ ਚੁੱਪ ਚਪੀਤੇ। ਇੱਕ ਤੇ ਉਹ ਜਿਹੜੀ ਦਸਤਾਰ ਆ ਉਹ ਵਾਪਸ ਮੋੜਨੀ ਪਏਗੀ ਤੇ ਬਾਕੀ ਫਿਰ ਸਿੱਖ ਕੌਮ ਸੋਚੇਗੀ ਕਿ ਤੈਨੂੰ ਕਿਸ ਤਰ੍ਹਾਂ ਦੀ ਜਿਹੜੀ ਤੇਰੇ ਬਣਦੇ ਕਾਰੇ ਦੀ ਜਿਹੜੀ ਸਜ਼ਾ ਆ ਉਹ ਤੈਨੂੰ ਦੇਣੀ ਆ।
ਇੰਨਾ ਸ਼ਰਮਨਾਕ ਤੁਸੀਂ ਗੱਲਾਂ ਕਰਦੇ ਹੋ, ਇਸ ਤਰ੍ਹਾਂ ਦੀਆਂ ਤੁਸੀਂ ਕਾਰਵਾਈਆਂ ਕਰਦੇ ਹੋ ਕਿ ਤੁਸੀਂ ਸਿੱਖ ਕਹਿਲਾਉਣ ਦੇ, ਅਕਾਲੀ ਅਖਵਾਉਣ ਦੇ ਬਿਲਕੁਲ ਵੀ ਜਿਹੜੇ ਹੱਕਦਾਰ ਆ ਉਹ ਨਹੀਂ ਰਹੇ। ਬਾਦਲ ਦਲ ਅਗਾਂਹ ਵੀ ਜਿਹੜਾ ਆ ਉਹ ਸੁਧਰਨ ਵਾਲਾ ਨਹੀਂ ਆ। ਹੁਣ ਵੀ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਵੰਗਾਰ ਰਿਹਾ। ਬਿਕਰਮਜੀਤ ਮਜੀਠੀਆ ਕਿੰਨੇ ਹੰਕਾਰ ਦੇ ਵਿੱਚ ਜਿਹੜਾ ਬਿਆਨ ਆ ਉਹ ਦੇ ਰਿਹਾ ਆ। ਕਦੀ ਭਾਈ ਨਰਾਇਣ ਸਿੰਘ ਨੂੰ ਅੱਤਵਾਦੀ ਕਹਿ ਰਿਹਾ, ਕਦੀ ਕਿਸੇ ਹੋਰ ਨਾਵਾਂ ਦੇ ਨਾਲ ਜਿਹੜਾ ਆ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕਰ ਰਿਹਾ ਹੈ। ਪਰ ਭਾਈ ਨਰਾਇਣ ਸਿੰਘ ਉਹ ਸਿੱਖ ਕੌਮ ਦੇ ਜੁਝਾਰੂ ਯੋਧੇ ਆ, ਉਹਨਾਂ ਦੇ ਤਾਂ ਸਾਰੇ ਕੇਸ ਬਰੀ ਹੋ ਚੁੱਕੇ ਆ, ਪਰ ਜਿਹੜਾ ਮਜੀਠੀਆ ਆ ਉਹ ਤੇਰੇ ਤੇ ਹਾਲੇ ਜਿਹੜੇ ਕੇਸ ਆ ਉਹ ਚੱਲ ਰਹੇ ਆ। ਤੂੰ ਆਪਣੀ ਗੱਲ ਕਰ, ਭਾਈ ਨਰਾਇਣ ਸਿੰਘ ਦੇ ਕੇਸਾਂ ਦੀ ਜਿਹੜੀ ਆ ਉਹ ਬਾਅਦ ਵਿੱਚ ਗੱਲ ਕਰੀ। ਤੂੰ ਆਪ ਤੇ ਡਰੱਗ ਦੇ ਕੇਸਾਂ ਦੇ ਵਿੱਚ ਜਿਹੜਾ ਆ ਉਹ ਅੰਦਰ ਹੋਇਆ ਸੀ, ਜੇਲ੍ਹ ਕੱਟ ਕੇ ਆਇਆ, ਹਾਲੇ ਵੀ ਤੇਰੇ ਕੇਸ ਅੰਡਰ ਟਰਾਇਲ ਆ। ਭਾਈ ਨਰਾਇਣ ਸਿੰਘ ਤਾਂ ਸਾਰੇ ਕੇਸਾਂ ਦੇ ਵਿੱਚੋਂ ਬਰੀ ਹੋਏ ਆ ਤੇ ਉਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਉੱਤੇ ਜਿਹੜਾ ਪਹਿਰਾ ਦਿੱਤਾ ਤੇ ਪੰਥ ਦੀ ਸੇਵਾ ਕਰਦੇ ਹੋਏ ਉਹਨਾਂ ਦੇ ਉੱਤੇ ਜਿਹੜੇ ਕੇਸ ਆ ਉਹ ਪਏ ਆ ਤੇ ਉਹਨਾਂ ਦੇ ਉੱਤੇ ਸਾਰੇ ਸਿੱਖ ਕੌਮ ਨੂੰ ਜਿਹੜਾ ਮਾਣ ਆ ਤੇ ਉਹਨਾਂ ਕੇਸਾਂ ਬਾਰੇ ਬੜੇ ਸ਼ਾਨ ਦੇ ਨਾਲ, ਬੜੇ ਮਾਣ ਦੇ ਨਾਲ ਹਿੱਕ ਚੌੜੀ ਕਰਕੇ ਸੀਨਾ ਤਾਣ ਕੇ ਜਿਹੜਾ ਦੱਸਿਆ ਜਾ ਸਕਦਾ ਕਿ ਕਿਵੇਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ ਆਦਿ ਸਿੰਘਾਂ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਜਿਹੜੀ ਮਦਦ ਆ ਉਹ ਕੀਤੀ ਸੀ। ਤੇ ਹੋਰ ਵੀ ਉਹਨਾਂ ਨੇ ਕਈ ਖਾੜਕੂ ਐਕਸ਼ਨ ਕੀਤੇ ਸਮੇਂ-ਸਮੇਂ ਦੇ ਉੱਤੇ, ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲਿਆ, ਸਿੱਖ ਕੌਮ ਦਾ ਇਤਿਹਾਸ ਰਚਿਆ ਵੀ ਤੇ ਇਤਿਹਾਸ ਲਿਖਿਆ ਵੀ। ਪਰ ਦੂਜੇ ਪਾਸੇ ਬਾਦਲਕਿਆਂ ਨੇ ਹਮੇਸ਼ਾ ਹੀ ਜਿਹੜਾ ਕਲੰਕਿਤ ਇਤਿਹਾਸ ਆ ਉਹ ਰਚਿਆ। ਤੁਹਾਨੂੰ ਹਮੇਸ਼ਾ ਹੀ ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਲਾਹਨਤਾਂ ਆ ਉਹ ਪੈਂਦੀਆਂ ਰਹਿਣਗੀਆਂ। ਤੁਹਾਡੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਦੇ ਉੱਤੇ ਜਿਹੜਾ ਆ ਉਹ ਰੁਲਿਆ। ਇਨਸਾਫ ਮੰਗਦੇ ਸਿੱਖਾਂ ਨੂੰ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੰਗਤਾਂ ਨੂੰ ਜਿਹੜਾ ਆ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਦੇਹਧਾਰੀ ਗੁਰੂ ਡੰਮ ਨੂੰ ਤੁਸੀਂ ਉਤਸ਼ਾਹਿਤ ਕੀਤਾ, ਸਿਰਸੇ ਵਾਲੇ ਦੇ ਨਾਲ ਜਿਹੜੀਆਂ ਯਾਰੀਆਂ ਆ ਉਹ ਨਿਭਾਈਆਂ, ਬਲਾਤਕਾਰੀ ਕਾਤਲ ਦੇ ਨਾਲ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਟਿੱਚ ਜਾਣਿਆ, ਉਹਦੀਆਂ ਬਲਾਤਕਾਰੀ ਦੀਆਂ ਜਿਹੜੀਆਂ ਫਿਲਮਾਂ ਆ ਉਹ ਤੁਸੀਂ ਲਗਾਉਂਦੇ ਰਹੇ, ਉਹਦੇ ਡੇਰੇ ਦੇ ਵਿੱਚ ਹਾਜ਼ਰੀਆਂ ਭਰਾਉਂਦੇ ਰਹੇ ਹੋ ਤੇ ਉਹਦੀਆਂ ਕੂੜ ਚਰਚਾਵਾਂ ਕਰਵਾਉਣ ਦੇ ਲਈ ਹੀ ਤੁਸੀਂ ਭਾਈ ਕਮਲਜੀਤ ਸਿੰਘ ਸੁਨਾਮ ਵਰਗਿਆਂ ਨੂੰ, ਭਾਈ ਹਰਮੰਦਰ ਸਿੰਘ ਡੱਬਵਾਲੀ ਵਰਗੇ ਸੂਰਮਿਆਂ ਨੂੰ ਸ਼ਹੀਦ ਕਰਵਾ ਦਿੱਤਾ। ਇਸੇ ਤਰ੍ਹਾਂ ਭਾਈ ਦਰਸ਼ਨ ਸਿੰਘ ਲੋਹਾਰਾ, ਉਹ ਵੀ ਨੂਰ ਮਹਿਲੀਆ ਕਾਂਡ ਦੇ ਵਿੱਚ ਜਿਹੜਾ ਆ ਉਹ ਸ਼ਹਾਦਤ ਦਾ ਜਾਮ ਪੀ ਗਏ। ਹੋਰ ਵੀ ਕਈ ਜਿਹੜੇ ਸਿੰਘ ਆ, ਭਾਈ ਜਸਪਾਲ ਸਿੰਘ ਚੌੜ ਸਿੱਧਵਾਂ, ਜਦੋਂ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਰੱਦ ਕਰਵਾਉਣ ਦੇ ਲਈ ਸੰਘਰਸ਼ ਕਰ ਰਹੇ ਕਰ ਰਹੇ ਸਨ, ਉਹ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਆ ਉਹ ਸੁਖਬੀਰ ਬਾਦਲ ਨੇ ਮਰਵਾ ਦਿੱਤਾ। ਤੇ ਅੱਜ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ ਹੈ ਤੇ ਕਿੰਨਾ ਚੀਕ ਚਿਹਾੜਾ ਪਾਇਆ ਜਾ ਰਿਹਾ ਆ, ਪਰ ਉਹ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਵੀ ਤਾਂ ਕਿਸੇ ਮਾਪਿਆਂ ਦਾ ਜਿਹੜਾ ਆ ਉਹ ਪੁੱਤ ਸੀ ਤੇ ਉਹਨਾਂ ਮਾਪਿਆਂ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ ਹੋਵੇਗੀ।
ਭਾਈ ਨਰੈਣ ਸਿੰਘ ਨੂੰ ਇਹ ਰਾਹ ਕਿਉਂ ਅਪਣਾਉਣਾ ਪਿਆ? ਕਿਉਂ ਉਹ ਇੱਥੋਂ ਤੱਕ ਗਏ? ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣਨੀ, ਉਹ ਗੁਨਾਹਗਾਰ ਨੂੰ ਬਣਦੀ ਸਜ਼ਾ ਹੀ ਨਹੀਂ ਦੇਣੀ, ਤਾਂ ਫਿਰ ਸਿੱਖਾਂ ਦੇ ਕੋਲੋਂ ਕੋਈ ਹੋਰ ਰਾਹ ਹੀ ਨਹੀਂ ਬਚਦਾ ਸੀ। ਸਿੱਖ ਫਿਰ ਕਿੱਥੇ ਜਾਣ? ਸ੍ਰੀ ਦਰਬਾਰ ਸਾਹਿਬ ਦੇ ਬਾਹਰ-ਬਾਹਰ ਉਹ ਮਸੰਦ ਨੂੰ ਜਿਹੜਾ ਦੁਸ਼ਟ ਨੂੰ ਸੋਧਣ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਹੈ ਉਹ ਕੀਤੀ, ਯਤਨ ਕੀਤਾ। ਤੁਸੀਂ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੁਸ਼ਟਾਂ ਨੂੰ ਜਿਹੜਾ ਆ ਉਹ ਸੁਖਬੀਰ ਬਾਦਲ ਨੇ ਬਚਾਇਆ ਸੀ। ਉਹ ਗੁਰੂ ਘਰ ਦਾ ਦੋਖੀ ਸੀ ਤੇ ਫਿਰ ਗੁਰੂ ਘਰ ਦੇ ਦੋਖੀ ਨੂੰ ਗੁਰੂ ਘਰ ਦੇ ਬਾਹਰ ਹੀ ਮਾਰਨ ਦਾ ਜਿਹੜਾ ਯਤਨ ਆ ਉਹ ਕੀਤਾ। ਤੇ ਜੋ ਬਾਦਲ ਦਲ ਦੇ ਵੱਲੋਂ ਬਿਰਤਾਂਤ ਸਿਰਜਿਆ ਜਾ ਰਿਹਾ ਕਿ ਉੱਨੀ ਸੌ ਚੁਰਾਸੀ ਤੋਂ ਪਹਿਲੀ ਉੱਨੀ ਸੌ ਚੁਰਾਸੀ ਤੋਂ ਬਾਅਦ ਹੁਣ ਪਹਿਲੀ ਵਾਰ ਜਿਹੜੀ ਅਜਿਹੀ ਘਟਨਾ ਆ ਉਹ ਵਾਪਰੀ। ਜਦੋਂ ਜਦੋਂ ਵੀ ਸੁਖਬੀਰ ਬਾਦਲ ਵਰਗੇ ਹੋਰ ਅਖੌਤੀ ਅਕਾਲੀ ਆਗੂਆਂ ਨੇ ਸਿੱਖ ਕੌਮ ਦੇ ਨਾਲ ਇਨਸਾਫ ਨਹੀਂ ਕੀਤਾ, ਸਿੱਖ ਕੌਮ ਦੇ ਖਿਲਾਫ ਉਹ ਭੁਗਤੇ ਤੇ ਸਿੱਖ ਕੌਮ ਨੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ। ਪਰ ਉਹਨਾਂ ਨੇ ਤੁਹਾਡੇ ਵਾਂਗ ਆ ਆ ਘਟੀਆ ਕੰਮ ਨਹੀਂ ਆ ਕੀਤੇ ਹੋਣੇ ਜਿਹੜੇ ਹੁਣ ਤੁਸੀਂ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲਣ ਤੋਂ ਬਾਅਦ ਕਹਿਣ ਲੱਗ ਪਏ ਹੋ ਕਿ ਉਹ ਗੋਲੀ ਚਲਾਉਣ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ। ਕਿਸੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਉੱਤੇ ਵੀ ਹਮਲਾ ਹੋਇਆ ਸੀ, ਪਰ ਉਦੋਂ ਕਿਸੇ ਨੇ ਨਹੀਂ ਕਿਹਾ ਕਿ ਹਮਲਾ ਕਰਨ ਵਾਲੇ ਉਹ ਉਸ ਸਿੱਖ ਨੂੰ, ਜੁਝਾਰੂ ਸਿੰਘ ਨੂੰ ਪੰਥ ਵਿੱਚੋਂ ਛੇਕੋ। ਇਹ ਹਮਲਾ ਤਾਂ ਉੱਨੀ ਸੌ ਪਚਾਸੀ ਵਿੱਚ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਉੱਤੇ ਵੀ ਹੋਇਆ ਸੀ। ਤਿੰਨ ਸਿੰਘ ਤਿੰਨ ਸਿੰਘਾਂ ਨੇ ਕੀਤਾ ਸੀ ਤੇ ਉਹ ਗਿਆਨੀ ਸਾਹਿਬ ਸਿੰਘ ਦਾ ਜਿਹੜਾ ਗਨਮੈਨ ਸੀ ਉਹ ਮਾਰਿਆ ਗਿਆ, ਪਰ ਉਦੋਂ ਵੀ ਕਿਸੇ ਨੇ ਨਹੀਂ ਕਿਹਾ ਸੀ ਕਿ ਹਮਲਾ ਕਰਨ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ। ਆ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਜਿਹਨੇ ਰਾਜੀਵ ਲੌਂਗੋਵਾਲ ਸਮਝੌਤਾ ਕੀਤਾ, ਹਰਚੰਦ ਸਿੰਘ ਲੌਂਗੋਵਾਲ, ਜਿਹਨੇ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਜਿਹੜੀਆਂ ਕੁਰਸੀਆਂ ਉਹ ਡਾਹੀਆਂ ਸੀ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਵਿੱਚ, ਜਿਹਨੇ ਗਦਾਰੀ ਆ ਉਹ ਕੀਤੀ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਵੀ ਤਾਂ ਭਾਈ ਜਰਨੈਲ ਸਿੰਘ ਹੋਣਾ ਨੇ, ਭਾਈ ਗਿਆਨ ਸਿੰਘ ਲੀਲ ਹੋਣਾ ਨੇ ਜਿਹੜਾ ਆ ਉਹ ਸੋਧਿਆ। ਪਰ ਕਿਸੇ ਵੀ ਬੰਦੇ ਨੇ ਉਸ ਸਮੇਂ ਇਹਨਾਂ ਸਿੰਘਾਂ ਨੂੰ ਪੰਥ ਵਿੱਚੋਂ ਛੇਕਣ ਦੀ ਜਿਹੜੀ ਗੱਲ ਆ ਉਹ ਨਹੀਂ ਕੀਤੀ ਸੀ। ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੇ ਹੀ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਉੱਤੇ ਜਦੋਂ ਹਮਲਾ ਹੋਇਆ ਸੀ ਨਾ, ਤੇ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਸਿੱਖ ਕੌਮ ਦੀਆਂ ਭਾਵਨਾਵਾਂ, ਸਿੱਖ ਨੌਜਵਾਨਾਂ ਦੀਆਂ ਭਾਵਨਾਵਾਂ ਦੀ ਜਿਹੜੀ ਸੰਤੁਸ਼ਟੀ ਆ ਉਹ ਨਹੀਂ ਕਰ ਪਾ ਰਹੇ, ਸਿੱਖ ਕੌਮ ਦੀ ਤਰਜਮਾਨੀ ਨਹੀਂ ਕਰ ਪਾ ਰਹੇ, ਤਾਂ ਹੀ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਸਾਡੇ ਉੱਤੇ ਹਮਲੇ ਕਰ ਰਹੇ ਆ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਦੇ ਉੱਤੇ ਵੀ ਜਿਹੜਾ ਹਮਲਾ ਆ ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਜਥੇਬੰਦੀ ਜਥੇਦਾਰ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ, ਜਿਹਦੇ ਵਿੱਚ ਭਾਈ ਦਰਸ਼ਨ ਸਿੰਘ ਤਖਾਨਵੱਧ ਵਰਗੇ ਯੋਧੇ ਵੀ ਸਨ।
ਉਦੋਂ ਸ਼੍ਰੋਮਣੀ ਕਮੇਟੀ ਮੈਂਬਰ ਇੱਕ ਮਾਰਿਆ ਗਿਆ ਸੀ ਤੇ ਇਹ ਤਲਵੰਡੀ ਉਹ ਜ਼ਖਮੀ ਹੋ ਗਿਆ ਸੀ, ਪਰ ਉਦੋਂ ਵੀ ਕਿਸੇ ਨੇ ਇਹ ਮੰਗ ਨਹੀਂ ਰੱਖੀ ਸੀ ਕਿ ਉਹਨਾਂ ਨੂੰ ਹਮਲਾ ਕਰਨ ਵਾਲਿਆਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ। ਪਰ ਸ਼੍ਰੋਮਣੀ ਕਮੇਟੀ ਦੀ ਬਾਦਲ ਜੁੰਡਲੀ, ਇਹਨਾਂ ਦੇ ਅਧਿਕਾਰੀ, ਇਹਨਾਂ ਦੀ ਅੰਤਰਿਕ ਕਮੇਟੀ, ਉਹ ਬਾਦਲ ਦਲ ਦੀ ਕਿੰਨੀ ਚਾਪਲੂਸ ਬਣ ਚੁੱਕੀ ਹੋਈ ਹੈ, ਕਿੰਨੇ ਤਲਵੇ ਚੱਟ ਰਹੀ ਹੈ। ਹੱਦ ਹੱਦ ਕਰ ਦਿੱਤੀ ਤੁਸੀਂ ਸਿੱਖ ਕੌਮ ਦੇ ਵਿੱਚ ਇੱਕ ਜਿਹੜੀ ਨਵੀਂ ਪਿਰਤ ਆ ਉਹ ਪਾਉਣ ਜਾ ਰਹੇ ਹੋ। ਪਰ ਭਾਈ ਨਰੈਣ ਸਿੰਘ ਚੌੜਾ ਨੂੰ ਛੇਕਣ ਦਾ ਜਿਹੜਾ ਫੈਸਲਾ ਆ ਉਹ ਨਾ ਤਾਂ ਪੰਥ ਪ੍ਰਵਾਨ ਕਰੇਗਾ ਤੇ ਨਾ ਹੀ ਬਰਦਾਸ਼ਤ ਕਰੇਗਾ। ਇਹ ਗੱਲ ਤੁਸੀਂ ਜਿਹੜੀ ਆ ਉਹ ਯਾਦ ਰੱਖ ਲਿਓ। ਜੇ ਛੇਕਣਾ ਤਾਂ ਸੁਖਬੀਰ ਬਾਦਲ ਨੂੰ ਛੇਕੋ, ਪਰ ਉਹ ਉਹਦੇ ਖਿਲਾਫ ਤਾਂ ਤੁਹਾਡੀਆਂ ਜਿਹੜੀਆਂ ਜ਼ੁਬਾਨਾਂ ਆ ਉਹ ਉਹ ਨਹੀਂ ਖੁੱਲਦੀਆਂ। ਤੁਹਾਡੇ ਮੂੰਹ ਨੂੰ ਜਿਹੜੇ ਜਿੰਦੜੇ ਆ ਲੱਗ ਜਾਂਦੇ, ਤੁਹਾਡੀ ਜ਼ੁਬਾਨ ਸੜ ਜਾਵੇ। ਤੁਸੀਂ ਗੁਰੂ ਘਰ ਦੇ ਵਿੱਚ ਮਸੰਦ ਬਣ ਕੇ ਜਿਹੜੇ ਉਹ ਬੈਠੇ ਹੋਏ ਹੋ, ਜਿੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਬਚਾਇਆ, ਸਿੰਘਾਂ ਨੂੰ ਸ਼ਹੀਦ ਕਰਵਾਇਆ, ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਅਤੇ ਜੁਝਾਰੂ ਸਿੰਘਾਂ ਦੇ ਕਾਤਲ ਬੁੱਚੜ ਪੁਲਿਸ ਅਫਸਰਾਂ ਸਮੇਤ ਸੈਣੀ ਵਰਗਿਆਂ ਨੂੰ, ਇਜ਼ਹਾਰ ਆਲਮ ਵਰਗਿਆਂ ਨੂੰ, ਵਿਰਕ ਨੂੰ ਅਤੇ ਹੋਰ ਪਤਾ ਨਹੀਂ ਕਿੰਨਿਆਂ ਨੂੰ ਤਰੱਕੀਆਂ ਦਿੱਤੀਆਂ। ਜੇ ਛੇਕਣਾ ਤੇ ਉਹਨੂੰ ਪੰਥ ਦੇ ਵਿੱਚੋਂ ਜਿਹੜਾ ਉਹ ਛੇਕੋ ਜੋ ਇਹਦੀ ਸਜ਼ਾ ਬਣਦੀ ਸੀ, ਪਰ ਉਹਨੂੰ ਤਾਂ ਮਾਮੂਲੀ ਜਿਹੜੀ ਤਨਖਾਹ ਲਗਾ ਕੇ ਤੁਸੀਂ ਬਰੀ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ। ਪਰ ਉਹ ਉਹ ਗੁਨਾਹਗਾਰ ਦੀ ਜਿਹੜੀ ਸਜ਼ਾ ਸੀ ਉਹ ਬਹੁਤ ਵੱਡੀ ਸੀ।